ਵੀ ਮੇਰੀ ਟ੍ਰੇਨਿੰਗ ਹੋ ਰਹੀ ਸੀ, ਤਾਂ ਜਥੇਬੰਦੀ ਦੀ ਬਦੌਲਤ ਇੱਕ ਪ੍ਰਧਾਨ ਮੰਤਰੀ ਦੇ ਨਾਲ ਰਾਜ ਸਭਾ ਦੇ ਵਿੱਚ ਜਾ ਕੇ ਮੀਟਿੰਗ ਕਰਨ ਦਾ ਮੌਕਾ ਦਿੱਤਾ। ਐਡੀ ਵੱਡੀ ਓਪਰਚੁਨਿਟੀ ਅੱਜ ਤੋਂ ਵੀਹ ਸਾਲ ਪਹਿਲਾਂ, ਅੱਜ ਤੋਂ ਵੀਹ ਸਾਲ ਪਹਿਲਾਂ ਮੈਂ ਪੈਂਤੀ ਸਾਲ ਦੀ ਸੀ। ਤੁਹਾਡੀ ਪੈਂਤੀ ਸਾਲ ਦੀ ਉਮਰ 'ਚ ਯੰਗ ਬੱਚੇ ਨੂੰ ਔਰ ਇੱਕ ਦੇਸ਼ ਦਾ ਨੇਤਰਤਵ ਕਰਦੇ ਹੋਏ ਤੁਹਾਨੂੰ ਇੱਕ ਪ੍ਰਧਾਨ ਮੰਤਰੀ ਦੀ ਮੀਟਿੰਗ ਜਾਣ ਦਾ ਮੌਕਾ ਮਿਲੇ, ਤਾਂ ਇੱਕ ਜਥੇਬੰਦੀ ਹੀ ਦੇ ਸਕਦੀ ਹੈ, ਬਾਕੀ ਨਹੀਂ ਅਸੀਂ ਸਾਨੂੰ ਕਿਤੇ ਵੀ ਇਹ ਚੀਜ਼ ਮਿਲ ਸਕਦੀ, ਉਹ ਕੌਨਫੀਡੈਂਸ।
ਜੇ ਦੋ ਬੰਦਿਆਂ ਨੇ ਤੁਹਾਡੀ ਪਿੱਠ ਪਿੱਛੇ ਤੁਹਾਡੀ ਤਾਰੀਫ ਕਰਨੀ ਆ ਤਾਂ ਇਸ ਸੋਹਣੀ ਜ਼ੁਬਾਨ ਕਰਕੇ ਕਰਨੀ ਆ। ਹੋਰ ਤੁਹਾਡੀਆਂ ਕੋਠੀਆਂ ਕਾਰਾਂ ਕਰਕੇ, ਮਹਿੰਗੇ ਕੱਪੜਿਆਂ ਕਰਕੇ, ਮਹਿੰਗੇ ਪਰਸਾਂ ਜੁੱਤੀਆਂ ਕਰਕੇ ਕਿਸੇ ਨੇ ਤੁਹਾਡੀ ਤਾਰੀਫ ਨਹੀਂ ਕਰਨੀ। ਉਹ ਬੰਦਾ ਤੁਹਾਨੂੰ, ਤੁਸੀਂ ਜਿੰਨੇ ਮਰਜ਼ੀ ਸੋਹਣੇ ਹੋਵੋ, ਪਰ ਇੱਜ਼ਤ ਉਦੋਂ ਹੀ ਜਦੋਂ ਦਿੰਦਾ ਜਦੋਂ ਤੁਹਾਡੀ ਜ਼ੁਬਾਨ ਸੋਹਣੀ ਹੁੰਦੀ ਆ।
ਤੇ ਇਹਦੇ ਨਾਲ ਜਿੰਨੀਆਂ ਪਿੰਡ 'ਚ ਹੈਗੀਆਂ ਸਾਰੀਆਂ ਕੁੰਡ ਕੱਢਦੀਆਂ ਜੇ ਵੀ, ਜਿਹੜੀ ਇਹਦੇ ਨਾਲ ਸੈਂਟਰ ਜਾਂਦੀਆਂ ਸਾਰੀਆਂ ਕੱਢਦੀਆਂ, ਇੱਕ ਨੇ ਵੀ ਨਹੀਂ ਛੱਡਿਆ। ਅੰਮ੍ਰਿਤਪਾਲ ਕੌਰ ਜੀ, ਜ਼ਿਲ੍ਹੇ ਦੇ ਜਨਰਲ ਸਕੱਤਰ ਸਿੰਦਰ ਕੌਰ ਬੜੀ, ਜ਼ਿਲ੍ਹਾ ਪ੍ਰਧਾਨ ਕ੍ਰਿਸ਼ਨਜੀਤ ਕੌਰ ਜੀ, ਵਰਕਿੰਗ ਪ੍ਰੈਜ਼ੀਡੈਂਟ ਮਨਦੀਪ ਕੁਮਾਰੀ ਜੀ, ਜ਼ਿਲ੍ਹੇ ਦੇ ਟ੍ਰੈਜ਼ਰਰ ਭੈਣ ਸਕੁੰਤਲਾ, ਬਲਾਕ ਅੰਦਾਣਾ ਦੀ ਸਮੁੱਚੀ ਟੀਮ ਔਰ ਬਲਾਕ ਅੰਦਾਣਾ ਦੇ ਸਮੂਹ ਸੁਪਰਵਾਈਜ਼ਰ ਸਹਿਬਾਨ, ਮੇਰੇ ਬਲਾਕ ਦੀ ਸਮੂਹ ਆਂਗਣਵਾੜੀ ਵਰਕਰ ਹੈਲਪਰ ਭੈਣੋ, ਨੌਕਰੀ ਭਾਵੇਂ ਛੋਟੀ ਹੋਵੇ ਭਾਵੇਂ ਵੱਡੀ, ਨੌਕਰੀ ਦਾ ਕੰਮ ਪੈਸਿਆਂ ਨਾਲ ਕਦੇ ਵੀ ਗਿਣਨਾ ਨਹੀਂ ਚਾਹੀਦਾ। ਇਹ ਸਾਡੀ ਹੈ ਕੰਮ ਦੀ ਸੇਵਾ। ਔਰ ਜ਼ਿੰਦਗੀ ਦੇ ਵਿੱਚ ਅਸੀਂ ਕਿਸੇ ਵੀ, ਉਹ ਔਲਾਦ ਦੇ ਰੂਪ 'ਚ ਹੋਵੇ, ਭੈਣ ਭਰਾ ਦੇ ਰੂਪ 'ਚ ਹੋਵੇ, ਸਮਾਜ ਦੇ ਪ੍ਰਤੀ ਹੋਵੇ ਜਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਸੇਵਾਵਾਂ ਹੋਣ, ਸਾਡਾ ਸਭ ਤੋਂ ਪਹਿਲਾ ਕੰਮ ਹੈ ਆਪਣੀ ਸੇਵਾ ਨੂੰ ਤਨਦੇਹੀ ਦੇ ਨਾਲ ਤੇ ਇਮਾਨਦਾਰੀ ਦੇ ਨਾਲ ਨਿਭਾਉਣਾ। ਤਾਂ ਇਹ ਮੇਰੀ ਹਰ ਭੈਣ ਨੂੰ ਇਹੀ ਬੇਨਤੀ ਹੈ ਕਿ ਇਸ ਧੁੰਦਲੇ ਤੇ ਗੰਦਲੇ ਸਮਾਜ ਦੇ ਵਿੱਚ ਆਪਣੇ ਆਪ ਨੂੰ ਪਾਕ ਸਾਫ਼ ਕਿੱਦਾਂ ਰੱਖਣਾ, ਇਹ ਸਾਡੇ ਲਈ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈ ਜਿਸ ਫੀਲਡ 'ਚ ਤੁਸੀਂ ਕੰਮ ਕਰਦੇ ਹੋ। ਜ਼ਿੰਮੇਵਾਰੀਆਂ, ਆਰਟੀਆਈ ਦਾ ਜ਼ਮਾਨਾ, ਹੁਣ ਕੱਲੀ ਕੱਲੀ ਆਂਗਣਵਾੜੀ ਵਰਕਰ ਹੈਲਪਰ ਵੀ ਵੱਡੇ ਤੋਂ ਵੱਡੇ ਅਧਿਕਾਰੀ ਦੀ ਤਰ੍ਹਾਂ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੈ ਜਿਹੜੇ ਪ੍ਰਸ਼ਾਸਨਿਕ ਤੇ ਸਮਾਜਿਕ ਹਮਲੇ ਹੁੰਦੇ ਆ। ਔਰ ਜਦੋਂ ਜਦੋਂ ਜਥੇਬੰਦੀਆਂ ਦੇ ਗਠਨ ਹੁੰਦੇ ਆ ਜਾਂ ਉਹ ਮਜ਼ਬੂਤੀ ਦੀ ਰਾਹ ਫੜਦੀਆਂ ਨੇ, ਉਹ ਇਨ ਸਮਾਜਿਕ ਮੁੱਦਿਆਂ ਤੇ ਸਾਡੇ ਤੇ ਹੋਏ ਹਮਲੇ ਤੇ ਸਮਾਜਿਕ ਅਨਿਆਏ ਦੇ ਖਿਲਾਫ ਹੀ ਖੜੀ ਹੁੰਦੀਆਂ ਤੇ ਉਹ ਤੁਰਦੀਆਂ। ਹੁਣ ਸਾਡੇ ਸਾਹਮਣੇ ਤੁਸੀਂ ਦੇਖ ਲਓ, ਕਿੰਨੇ ਦਿਨਾਂ ਤੋਂ ਖਨੌਰੀ ਬਾਰਡਰ ਤੇ ਮੋਰਚਾ ਲੱਗਿਆ ਹੋਇਆ ਭਾਰਤ ਸਰਕਾਰ ਦੀਆਂ ਗਲਤ ਨੀਤੀਆਂ ਦੇ ਖਿਲਾਫ। ਜਿਹਦਾ ਮਨ ਨਹੀਂ, ਉਹ ਵੀ ਲੰਬੀ ਲੜਾਈ ਦੇਖ ਕੇ ਇੱਕ ਦਿਨ ਕਹਿੰਦਾ ਕਿ ਚੱਲ ਮੈਂ ਇੱਕ ਦਿਨ ਤਾਂ ਧਰਨੇ ਤੇ ਜਾ ਹੀ ਆਣਾ। ਸਾਰੇ ਉਹ ਸਾਥੀ ਨੇ ਜਿਨ੍ਹਾਂ ਨੇ ਮੇਰੇ ਨਾਲ ਆਂਗਨਵਾੜੀ ਦੇ ਨਾਲ।